ਹਾਂਜੀ, ਕਿਵੇਂ ਤੁਸੀਂ ਸਾਰੇ? ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਤੇ। BA semester 4 ਦੇ Public administration ਦੇ ਇੰਪੋਰਟੈਂਟ ਕੁਐਸਚਨ ਨੂੰ ਡਿਸਕਸ ਕਰਾਂਗੇ। ਵਿੱਤ ਦੇ ਉੱਤੇ ਵਿਧਾਨਕ ਨਿਯੰਤਰਣ, ਕੰਟਰੋਲ ਜਿਹੜਾ ਹੈ ਕਿੱਦਾਂ ਹੁੰਦਾ ਹੈ, ਫਾਈਨਾਂਸ ਤੇ ਕੌਣ ਕੰਟਰੋਲ ਕਰਦਾ ਹੈ, ਕਿੱਦਾਂ ਕੰਟਰੋਲ ਕੀਤਾ ਜਾਂਦਾ, ਬਹੁਤ ਹੀ ਈਜ਼ੀ ਵੇ ਦੇ ਨਾਲ ਸਮਝਾਂਗੇ। ਸੋ ਇਹ ਨੋਟਸ ਹੈਂਡ ਰਿਟਨ ਤਿਆਰ ਕੀਤੇ ਨੇ ਭਵਯ ਨੇ, ਸਟੂਡੈਂਟ ਹੈ, ਬਹੁਤ ਹੀ ਪਿਆਰੀ ਜਿਹੀ ਬੱਚੀ, ਤਾਂ ਉਸਨੇ ਇਹ ਨੋਟਸ ਜਿਹੜੇ ਨੇ ਮੈਨੂੰ ਤਿਆਰ ਕਰਕੇ ਦਿੱਤੇ ਨੇ। Thank you so much, Bhavya. So start ਕਰਦੇ ਹਾਂ ਅੱਜ ਦਾ ਵੀਡੀਓ, ਜਾਣ ਪਛਾਣ। ਸੋ ਇਹ ਡੈਫੀਨੇਸ਼ਨ ਤੋਂ ਆਪਾਂ ਸਟਾਰਟ ਕਰਾਂਗੇ। According to Madison, who holds the purse, ਠੀਕ ਹੈ, ਜਿਹੜਾ ਪਰਸ ਜਿਸ ਦੇ ਕੋਲ ਹੈ, ਮਤਲਬ ਜਿਹਦੇ ਕੋਲ ਪੈਸਾ ਹੈ, ਹੋਲਡਸ ਦਾ ਪਾਵਰ, ਠੀਕ ਹੈ, ਉਹੀ ਪਾਵਰ ਦੇ ਉੱਤੇ ਕੀ ਕਰਦਾ? ਕੰਟਰੋਲ ਕਰਦਾ। ਮਤਲਬ ਜਿਹਨੇ ਪਰਸ ਤੇ ਕੰਟਰੋਲ ਕਰ ਲਿਆ, ਉਸੇ ਨੇ ਪਾਵਰ ਦੇ ਉੱਤੇ ਕੰਟਰੋਲ ਕਰ ਲਿਆ। ਸੰਸਦੀ ਸ਼ਾਸਨ ਪ੍ਰਣਾਲੀ ਦੇ ਵਿੱਚ ਸੰਸਦ ਜਨਤਾ ਦੀ ਜਿਹੜੀ ਹੈਗੀ ਹੈ ਪ੍ਰਤੀਨਿਧਤਾ ਕਰਦੀ ਹੈ, ਠੀਕ ਹੈ। ਸੋ ਇਸ ਲਈ ਸਮੁੱਚੇ ਦੇਸ਼ ਦੇ ਪ੍ਰਸ਼ਾਸਨ ਸੰਬੰਧੀ ਸ਼ਕਤੀਆਂ ਕਿਹਦੇ ਕੋਲ ਹੁੰਦੀਆਂ ਨੇ? ਸੰਸਦ ਕੋਲੇ, ਪਾਰਲੀਮੈਂਟ ਕੋਲੇ। ਦੇਸ਼ ਦੀ ਸਰਵਜਨਕ ਨੀਤੀ ਦਾ ਨਿਰਮਾਣ, ਜਿਹੜੀਆਂ ਵੀ ਪਬਲਿਕ ਪਾਲਿਸੀਜ਼ ਦਾ ਨਿਰਮਾਣ ਕੀਤਾ ਜਾਂਦਾ ਦੇਸ਼ ਦੀਆਂ, ਇਹ ਕੌਣ ਕਰਦਾ ਹੈ? ਪਾਰਲੀਮੈਂਟ ਕਰਦੀ ਹੈ। ਪਰੰਤੂ ਉਹਨਾਂ ਨੀਤੀਆਂ ਨੂੰ ਲਾਗੂ ਕਰਨ ਲਈ ਸੰਸਦ ਪ੍ਰਸ਼ਾਸਨ ਨੂੰ ਪੈਸੇ ਇਕੱਠੇ ਕਰਨ ਅਤੇ ਖਰਚ ਕਰਨ ਦੀ ਵੀ ਪ੍ਰਵਾਨਗੀ ਕਰਦੀ ਹੈ, ਠੀਕ ਹੈ, ਕਿ ਪੈਸੇ ਇਕੱਠੇ ਕਰੋ ਤੇ ਉਹਨੂੰ ਐਫੀਸ਼ੀਐਂਟਲੀ ਕੀ ਕਰੋ? ਖਰਚ ਕਰੋ। ਇਸ ਦਾ ਅਰਥ ਇਹ ਨਹੀਂ ਹੈ ਕਿ ਸੰਸਦ ਦੀ ਪ੍ਰਵਾਨਗੀ ਤੋਂ ਬਾਅਦ ਪ੍ਰਸ਼ਾਸਨ ਪੈਸੇ ਦੀ ਵਰਤੋਂ ਆਪਣੀ ਮਰਜ਼ੀ ਨਾਲ ਕਰੇਗਾ, ਨਹੀਂ, ਸਗੋਂ ਸੰਸਦ ਇਹ ਗੱਲ ਨੂੰ ਯਕੀਨੀ ਬਣਾਉਂਦੀ ਹੈ ਕਿ ਪੈਸਾ ਸਿਰਫ ਉਹਨਾਂ ਚੀਜ਼ਾਂ ਦੇ ਉੱਤੇ ਹੀ ਖਰਚ ਕੀਤਾ ਜਾਵੇ ਜਿਸ ਦੀ ਪਾਰਲੀਮੈਂਟ ਨੇ ਕੀ ਦਿੱਤੀ ਹੈਗੀ ਹੈ? ਅਪਰੂਵਮੈਂਟ ਦਿੱਤੀ ਹੈਗੀ ਹੈ, ਠੀਕ ਹੈ, ਅਪਰੂਵ ਕੀਤਾ ਜਿਸ ਚੀਜ਼ ਲਈ। ਤੇ ਸੰਸਦ ਇਸ ਚੀਜ਼ ਦੀ ਵੀ ਜਾਂਚ ਕਰਦੀ ਹੈਗੀ ਕਿ ਜਿਹੜਾ ਵੀ ਪੈਸਾ ਇਕੱਠਾ ਹੋ ਰਿਹਾ, ਉਸਦੀ ਐਫੀਸ਼ੀਐਂਟਲੀ, ਠੀਕ ਹੈ, ਵਰਤੋਂ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਹੈ। ਵਿੱਤੀ ਖਰਚਿਆਂ ਦੇ ਉੱਤੇ ਸੰਸਦ ਆਪਣੀਆਂ ਤਿੰਨ ਮਹੱਤਵਪੂਰਨ ਏਜੰਸੀਆਂ ਰਾਹੀਂ ਕੰਟਰੋਲ ਕਰਦੀ ਹੈ। ਸੋ ਵਿੱਤੀ ਖਰਚਿਆਂ ਦੇ ਉੱਤੇ ਸੰਸਦ ਆਪਣੀਆਂ ਤਿੰਨ ਮਹੱਤਵਪੂਰਨ ਏਜੰਸੀਆਂ ਰਾਹੀਂ ਕੰਟਰੋਲ ਕਰਦੀ ਹੈ। ਤਾਂ ਸੰਸਦ ਇਹ ਕੰਮ ਕਿਸ ਤੋਂ ਕਰਾਉਂਦੀ ਹੈ? ਤਿੰਨ ਮੇਨ ਏਜੰਸੀਆਂ ਦੇ ਥਰੂ, ਠੀਕ ਹੈ। ਕੰਪਟਰੋਲਰ ਅਤੇ ਆਡੀਟਰ ਜਨਰਲ ਇਹ ਵੇਖਣ ਲਈ ਕਿ ਵਿਭਾਗਾਂ ਨੇ ਪੈਸਾ ਕੇਵਲ ਮਨਜ਼ੂਰ ਮੱਦਾਂ ਦੇ, ਮਤਲਬ ਜਿਹੜੀ ਚੀਜ਼ ਅਪਰੂਵਡ ਹੈ, ਜਿਹੜੀ ਚੀਜ਼ ਚਾਹੀਦੀ ਹੈ, ਹੈ ਨਾ, ਉਸ 'ਤੇ ਹੀ ਖਰਚ ਨਹੀਂ ਕੀਤਾ, ਸਗੋਂ ਉਹਨਾਂ ਨੇ ਪੈਸੇ ਦੀ ਵਰਤੋਂ ਸਿਆਣਪ ਅਤੇ ਸੰਜਮ ਨਾਲ ਹੀ ਕੀਤੀ ਹੈ। ਤਾਂ ਇਹ ਦੇਖਣ ਲਈ ਸੰਸਦ ਕੀ ਕਰਦੀ ਹੈ? ਭਾਰਤ ਵਿੱਚ ਇਹ ਕਾਰਜ ਜਿਹੜਾ ਹੈ ਲੇਖਾ ਪੜਤਾਲ ਵਿਭਾਗ ਨੂੰ ਸੌਂਪਿਆ ਗਿਆ, ਜਿਸ ਦਾ ਮੁਖੀ ਕੰਪਟਰੋਲਰ ਆਡੀਟਰ ਜਨਰਲ ਹੁੰਦਾ, ਠੀਕ ਹੈ। ਸੋ ਉਸ ਦੀ ਨਿਯੁਕਤੀ ਰਾਸ਼ਟਰਪਤੀ ਦੁਆਰਾ 6 ਸਾਲ ਤੱਕ ਕੀਤੀ ਜਾਂਦੀ ਹੈ, ਜਾਂ ਫਿਰ ਜਦੋਂ ਤੱਕ ਉਹ ਬੰਦਾ 65 ਸਾਲ ਤੱਕ ਨਹੀਂ ਹੋ ਜਾਂਦਾ, ਠੀਕ ਹੈ, ਉਦੋਂ ਤੱਕ ਉਹ ਜਿਹੜਾ ਹੈ ਇਹ ਭੂਮਿਕਾ ਨਿਭਾਉਂਦਾ। ਇਸ ਦੇ ਅਹੁਦੇ ਨੂੰ ਆਜ਼ਾਦ ਰੱਖਣ ਲਈ ਸੰਵਿਧਾਨ ਨੇ ਬਹੁਤ ਸਾਰੀਆਂ ਵਿਵਸਥਾਵਾਂ ਕੀਤੀਆਂ ਨੇ, ਤਾਂ ਜੋ ਇਹ ਕਾਰਜ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਪਾਰਸ਼ੀਅਲਟੀ ਦੇ ਕੀਤਾ ਜਾ ਸਕੇ। ਤੇ ਇਹ ਅਹੁਦਾ ਜਿਹੜਾ ਹੈ ਸਰਵਉੱਚ ਅਦਾਲਤ ਦੇ ਜੱਜ ਦੇ ਸਮਾਨ ਰੱਖਿਆ ਜਾਂਦਾ। ਜਿਵੇਂ ਆਪਣਾ ਚੀਫ ਜਸਟਿਸ ਨਹੀਂ ਹੁੰਦਾ ਸੁਪਰੀਮ ਕੋਰਟ ਦਾ, ਉਹਦੇ ਅਹੁਦੇ ਵਾਂਗੂ ਹੀ ਇਹ ਜਿਹੜਾ ਹੈ ਕੰਪਟਰੋਲਰ ਆਡੀਟਰ ਜਨਰਲ ਦਾ ਅਹੁਦਾ ਹੁੰਦਾ, ਠੀਕ ਹੈ। ਇਹ ਪੋਸਟ ਜਿਹੜੀਆਂ ਨੇ ਸਿਮਿਲਰ ਹੁੰਦੀਆਂ, ਅਤੇ ਉਸ ਨੂੰ ਅਗਰ ਪੋਸਟ ਤੋਂ ਹਟਾਉਣਾ ਤਾਂ ਵਿਧੀ ਵੀ ਉਹੀ ਹੈ ਜੋ ਕਿ ਸਰਵਉੱਚ ਅਦਾਲਤ ਦੇ ਜੱਜ ਨੂੰ ਹਟਾਉਣ ਦੀ ਹੁੰਦੀ ਹੈ। ਇੱਕ ਤਰ੍ਹਾਂ ਆਪਾਂ ਕਹਿ ਲਈਏ ਵੀ ਦੋਨਾਂ ਦਾ ਸੇਮ ਜਿਹੜੀ ਹੈ ਪੋਸਟ ਹੁੰਦੀ ਹੈ, ਸੇਮ ਹੀ ਦੋਨਾਂ ਦਾ ਕੀ ਹੁੰਦਾ ਹੈਗਾ, ਹਟਾਉਣਾ ਅਗਰ ਉਹ ਅਹੁਦੇ ਤੋਂ, ਪੋਸਟ ਤੋਂ ਉਤਾਰਨਾ ਬੰਦਾ, ਹੈ ਨਾ, ਨਹੀਂ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ, ਤਾਂ ਉਸ ਲਈ ਉਹੀ ਟਰੀਟਮੈਂਟ ਦਿੱਤਾ ਜਾਂਦਾ ਜੋ ਸੁਪਰੀਮ ਕੋਰਟ ਦੇ ਜੱਜ ਨੂੰ ਦਿੱਤਾ ਜਾਂਦਾ, ਮੁੱਖ ਜੱਜ ਜਿਹੜਾ ਹੁੰਦਾ, ਠੀਕ ਹੈ।
ਸੋ ਤਨਖਾਹ ਅਤੇ ਭੱਤੇ ਹੈ, ਜਿੰਨੇ ਵੀ ਉਹਨੂੰ ਤਨਖਾਹ ਮਿਲਦੀ ਹੈ, ਜਿੰਨੇ ਵੀ ਉਸ ਨੂੰ ਜਿਹੜੇ ਹੈਗਾ TA DA ਜੋ ਵੀ ਹੈ, ਹੈ ਨਾ, ਪੈਨਸ਼ਨਸ ਹੋ ਗਏ, ਜੋ ਉਹਦੀ ਸੈਲਰੀ ਹੋ ਗਈਆਂ, ਤਾਂ ਇਸ ਦੀ ਅਦਾਇਗੀ ਭਾਰਤ ਦੀ ਜਿਹੜੀ ਸੰਚਿਤ ਨਿਧੀ ਹੈ, ਠੀਕ ਹੈ, ਕਮਿਊਲੇਟਿਵ ਜਿਹੜੀ ਨਿਧੀ ਹੈ, ਠੀਕ ਹੈ, ਉਸ ਸੰਚਿਤ ਨਿਧੀ, ਠੀਕ ਹੈ, ਇਹਦੇ ਵਿੱਚੋਂ ਕੀਤੀ ਜਾਂਦੀ ਹੈ। ਯਾਦ ਰਹੇ, ਇੱਕ ਅਜਿਹਾ ਫੰਡ ਹੁੰਦਾ ਹੈ ਜਿਸ ਉੱਤੇ ਸੰਸਦ ਨੂੰ ਮਤਦਾਨ ਦਾ ਅਧਿਕਾਰ ਪ੍ਰਾਪਤ ਨਹੀਂ ਹੁੰਦਾ, ਠੀਕ ਹੈ। ਤਾਂ ਐਸਾ ਫੰਡ ਜਿਸ ਦੇ ਉੱਤੇ ਜਿਹੜਾ ਪਾਰਲੀਮੈਂਟ ਹੈ, ਉਸ ਨੂੰ ਮਤਦਾਨ ਦਾ ਅਧਿਕਾਰ ਪ੍ਰਾਪਤ ਨਹੀਂ ਹੁੰਦਾ। ਤਾਂ ਕਾਰਜ ਕਿੱਦਾਂ ਕਰਦਾ? ਤਾਂ 1976 ਤੋਂ ਪਹਿਲਾਂ ਜਿਹੜਾ ਕੰਪਟਰੋਲਰ ਐਂਡ ਆਡੀਟਰ ਜਨਰਲ ਕੇਂਦਰ ਅਤੇ ਰਾਜ ਸਰਕਾਰ ਦੋਨਾਂ ਦੇ ਲੇਖੇ ਰੱਖਣ ਅਤੇ ਉਹਨਾਂ ਦੀ ਪੜਤਾਲ ਲਈ ਜ਼ਿੰਮੇਵਾਰ ਸੀ, ਪਰ 1976 ਤੋਂ ਬਾਅਦ 'ਚ ਉਸ ਨੂੰ ਲੇਖਾਕਾਰ ਦੇ ਕਾਰਜਾਂ ਤੋਂ ਮੁਕਤ ਕਰ ਦਿੱਤਾ ਗਿਆ। ਪਹਿਲਾਂ ਕੀ ਰੱਖਦੇ ਸੀ? ਰਿਕਾਰਡ ਰੱਖਿਆ ਜਾਂਦਾ ਸੀ, ਪਰ ਹੁਣ ਉਸ ਨੂੰ ਲੇਖਾਕਾਰ ਦੇ ਕਾਰਜਾਂ ਤੋਂ ਜਿਹੜਾ ਹੈ ਮੁਕਤ ਕਰ ਦਿੱਤਾ ਗਿਆ। ਹੁਣ ਉਹ ਕੇਵਲ ਲੇਖਿਆਂ ਦੀ ਪੜਤਾਲ ਤੱਕ ਦੇ ਕਾਰਜਾਂ ਤੱਕ ਸੰਬੰਧ ਹੈ। ਹੁਣ ਪਹਿਲਾਂ ਤਾਂ ਰਿਕਾਰਡ ਵੀ ਰੱਖਦਾ ਸੀ, ਹੁਣ ਸਿਰਫ ਰਿਕਾਰਡ ਨੂੰ ਵੈਰੀਫਾਈ ਕਰਦਾ ਵੀ ਇਹ ਜਿਹੜੇ ਹੈਗੇ ਉਸਦੀ ਮਤਲਬ ਕਿੱਦਾਂ ਜਿਹੜੀ ਹੈ ਆਊਟਕਮਸ ਆ ਰਹੇ ਨੇ। ਜਿਵੇਂ ਕਿ ਉਹ ਕੇਂਦਰ ਅਤੇ ਰਾਜਾਂ ਦੇ ਵਿੱਤੀ ਰਿਕਾਰਡਾਂ ਦੀ ਜਾਂਚ ਕਰਦਾ, ਸਿਰਫ ਪੜਤਾਲ ਕਰਦਾ। ਪਹਿਲਾਂ ਕਿਸੇ ਬਣਾਉਣਾ ਦਾ ਵੀ ਕੰਮ ਇਹਦਾ ਸੀ, ਪਰ ਹੁਣ ਕੀ ਹੈ? ਸਿਰਫ ਪੜਤਾਲ ਦਾ ਕੰਮ ਹੈ ਇਹਦੇ ਕੋਲੇ। ਅਤੇ ਉਹ ਕੇਂਦਰ ਅਤੇ ਰਾਜਾਂ ਦੇ ਸਰਕਾਰਾਂ ਜਿਹੜੀਆਂ ਨੇ, ਉਹਨਾਂ ਦੇ ਕਰਜ਼ੇ, ਲਾਭ, ਬਾਕੀ ਧਨ ਦਾ ਵੀ ਪਰੀਖਣ ਕਰਦਾ, ਮਤਲਬ ਵੈਰੀਫਿਕੇਸ਼ਨ ਕਰਦਾ ਵੀ ਕਿੱਥੋਂ ਕਿੰਨਾ ਕਰਜ਼ਾ ਹੈ, ਕਿੰਨੇ ਲਾਭ ਆ ਰਹੇ ਨੇ, ਧਨ ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ। ਇਹ ਕੰਮ ਕੇਂਦਰ ਅਤੇ ਰਾਜ ਦਾ ਸਾਰਾ ਕੌਣ ਕਰਦਾ ਹੈ? ਕੰਪਟਰੋਲਰ ਆਡੀਟਰ ਜਨਰਲ, ਠੀਕ ਹੈ। ਉਹ ਕੇਂਦਰ ਅਤੇ ਰਾਜ ਸਰਕਾਰਾਂ ਦੀ ਸਾਲਾਨਾ ਰਿਪੋਰਟ ਤਿਆਰ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ। ਰਾਸ਼ਟਰਪਤੀ ਅੱਗੇ ਇਹ ਰਿਪੋਰਟ ਸੰਸਦ ਸਾਹਮਣੇ ਅਤੇ ਰਾਜਪਾਲ ਉਸ ਰਿਪੋਰਟ ਨੂੰ ਆਪਣੇ ਰਾਜ ਦੇ ਵਿਧਾਨ ਮੰਡਲ ਦੇ ਸਾਹਮਣੇ ਪੇਸ਼ ਕਰਦਾ ਹੈ। ਤੇ ਇਸ ਤਰ੍ਹਾਂ ਕੇਂਦਰ ਦੇ ਵਿੱਚ ਸੰਸਦ ਅਤੇ ਰਾਜ ਦੇ ਵਿੱਚ ਰਾਜ ਵਿਧਾਨ ਸਭਾ ਆਪਣੇ ਆਪਣੇ ਵਿੱਤ ਦੇ ਉੱਤੇ ਕੰਟਰੋਲ ਰੱਖਦੀ ਹੈ, ਠੀਕ ਹੈ। ਤਾਂ ਇਹ ਸਾਰਾ ਕੰਮ ਕੌਣ ਕਰਦਾ ਹੈ? ਕੰਪਟਰੋਲਰ ਅਤੇ ਆਡੀਟਰ ਜਨਰਲ, ਠੀਕ ਹੈ। ਹੁਣ ਹੈ ਸੈਕਿੰਡ ਵਾਲੀ ਕਿਹੜੀ ਏਜੰਸੀ ਹੈਗੀ ਹੈ? ਇਹ ਸ਼ਾਰਟ ਦੇ ਵਿੱਚ ਵੀ ਤੁਹਾਨੂੰ ਕੁਐਸਚਨ ਆ ਸਕਦੇ ਨੇ, ਲੋਕ ਲੇਖਾ ਕਮੇਟੀ। ਹੁਣ ਲੋਕ ਲੇਖਾ ਕਮੇਟੀ ਸੰਸਦ ਦੀ ਵਿੱਤੀ ਕੰਟਰੋਲ ਅਤੇ ਦੂਜੀ ਏਜੰਸੀ ਹੈਗੀ ਹੈ। ਪਹਿਲੀ ਕਿਹੜੀ ਸੀ? ਕੰਪਟਰੋਲਰ ਐਂਡ ਆਡੀਟਰ ਜਨਰਲ the. Second ਵਾਲੀ ਕਿਹੜੀ ਹੈ? ਲੋਕ ਲੇਖਾ ਕਮੇਟੀ। ਤਾਂ ਦੇਖੋ, ਜਦੋਂ ਕੰਪਟਰੋਲਰ ਅਤੇ ਆਡੀਟਰ ਜਨਰਲ ਆਪਣੀ ਰਿਪੋਰਟ ਰਾਸ਼ਟਰਪਤੀ ਨੂੰ ਪੇਸ਼ ਕਰਦਾ, ਜੋ ਕਿ ਅੱਗੇ ਉਸ ਰਿਪੋਰਟ ਨੂੰ ਸੰਸਦ ਸਾਹਮਣੇ ਪੇਸ਼ ਕਰਦਾ ਹੈ। ਹੁਣ ਦੇਖੋ, ਰਾਸ਼ਟਰਪਤੀ ਨੂੰ ਇਹਨਾਂ ਨੇ ਜਿਹੜਾ ਹੈਗਾ ਕੰਪਟਰੋਲਰ ਨੇ, ਆਡੀਟਰ ਜਨਰਲ ਨੇ ਜਿਹੜੀ ਇਹ ਰਿਪੋਰਟ ਪੇਸ਼ ਕਰਤੀ, ਤਾਂ ਉਹ ਰਿਪੋਰਟ ਰਾਸ਼ਟਰਪਤੀ ਲੈ ਕੇ ਸੰਸਦ ਸਾਹਮਣੇ ਪੇਸ਼ ਕਰੇਗਾ। ਹੁਣ ਸੰਸਦ ਕੀ ਕਰਦੀ ਹੈ? ਦੇਖੋ, ਰਾਸ਼ਟਰਪਤੀ ਨੇ ਸੰਸਦ ਨੂੰ ਰਿਪੋਰਟ ਦੇਤੀ, ਤਾਂ ਸੰਸਦ ਉਸ ਰਿਪੋਰਟ ਤੇ ਵਿਚਾਰ ਕਰਨ ਤੋਂ ਪਹਿਲਾਂ ਛਾਣਬੀਣ ਕਰਾਉਣ ਲਈ ਲੋਕ ਲੇਖਾ ਕਮੇਟੀ ਦੇ ਸਪੁਰਦ ਕਰ ਦਿੰਦੀ ਹੈ ਵੀ ਤੁਸੀਂ ਇਸ ਦਾ ਟੈਕਨੀਕਲ, ਕਿਉਂਕਿ ਉਸ ਰਿਪੋਰਟ 'ਚ ਕੰਮ ਹੁੰਦੇ ਨੇ, ਤਾਂ ਟੈਕਨੀਕਲ ਮਤਲਬ ਕਿ ਵੈਰੀਫਿਕੇਸ਼ਨ ਦੇ ਲਈ ਇਹ ਜਿਹੜੀ ਹੈਗੀ ਹੈ ਲੋਕ ਲੇਖਾ ਕਮੇਟੀ ਦੇ ਸਪੁਰਦ ਉਹ ਰਿਪੋਰਟ ਕਰ ਦਿੱਤੀ ਜਾਂਦੀ ਹੈ। ਹੁਣ ਸੰਸਦ ਐਸਾ ਕਿਉਂ ਕਰਦੀ ਹੈ? ਕਿਉਂਕਿ ਸੰਸਦ ਕੀ ਹੈਗੀ? ਇੱਕ ਵਿਸ਼ਾਲ ਸੰਸਥਾ ਅਤੇ ਵਿਸਥਾਰ ਸਹਿਤ ਇਸ ਦੀ ਪੜਤਾਲ ਉਹ ਖੁਦ ਨਹੀਂ ਕਰ ਸਕਦੀ। ਤੇ ਦੂਜਾ, ਇਹ ਜਿਹੜਾ ਛਾਣਬੀਨ ਦਾ, ਵੈਰੀਫਿਕੇਸ਼ਨ ਦਾ ਕੰਮ ਹੈ, ਇਹ ਬੜਾ ਟੈਕਨੀਕਲ ਹੁੰਦਾ, ਤੇ ਜੋ ਕਮੇਟੀ ਇਸ ਨੂੰ ਚੰਗੇ ਢੰਗ ਨਾਲ ਹੀ ਕਰੂਗੀ, ਉਸ ਨੂੰ ਹੀ ਇਹ ਜਿਹੜੀ ਹੈ ਸੌਂਪੀ ਜਾਂਦੀ ਹੈ। ਤਾਂ ਕਿਸ ਨੂੰ ਸੌਂਪੀ ਜਾਂਦੀ ਹੈ? ਲੋਕ ਲੇਖਾ ਕਮੇਟੀ ਨੂੰ।
ਤੇ ਨਾਲ ਹੀ ਤੀਜੀ ਕਮੇਟੀ ਦੇ ਵਿੱਚ ਵੱਖ-ਵੱਖ ਰਾਜਨੀਤਿਕ ਦਲਾਂ ਦੇ ਮੈਂਬਰ ਹੋਣ ਕਰਕੇ ਵੀ ਰਿਪੋਰਟ ਉੱਤੇ ਚੰਗੀ ਤਰ੍ਹਾਂ ਵਿਚਾਰ ਕੀਤਾ ਜਾ ਸਕਦਾ ਹੈ। ਕਾਰਜ। ਹੁਣ ਦੇਖੋ, ਲੋਕ ਲੇਖਾ ਕਮੇਟੀ ਕਰਦੀ ਕੀ ਹੈ, ਇਹਦੇ ਕਿਹੜੇ ਕਿਹੜੇ ਕੰਮ ਨੇ? ਸਰਕਾਰੀ ਜਿਹੜੇ ਵੀ ਲੇਖੇ ਨੇ, ਸਰਕਾਰੀ ਰਿਕਾਰਡਸ ਨੇ, ਉਹਨਾਂ ਦੀ ਪੜਤਾਲ ਕਰਨੀ। ਜਿਸ ਅਧਿਕਾਰੀ ਦੁਆਰਾ ਪੈਸਾ ਖਰਚ ਕੀਤਾ ਗਿਆ, ਉਹ ਅਧਿਕਾਰੀ ਅਜਿਹਾ ਕਰਨ ਦੀ ਜਿਹੜੀ ਹੈ ਅਥਾਰਟੀ ਰੱਖਦਾ ਕਿ ਨਹੀਂ ਕਰਦਾ। ਠੀਕ ਹੈ, ਜਿਸ ਅਧਿਕਾਰੀ ਦੁਆਰਾ ਪੈਸਾ ਖਰਚ ਕੀਤਾ ਗਿਆ, ਕਿ ਉਹ ਇਸ ਪੈਸੇ ਨੂੰ ਖਰਚ ਕਰ ਸਕਦਾ ਹੈ ਕਿ ਨਹੀਂ ਕਰ ਸਕਦਾ। ਕੰਪਟਰੋਲਰ ਐਂਡ ਆਡੀਟਰ ਜਨਰਲ the report ਦਾ ਨਿਰੀਖਣ ਜਿਹੜਾ ਹੈ ਕੀਤਾ ਜਾਂਦਾ ਹੈ। ਸਰਕਾਰ ਦੇ ਅਧੀਨ ਕਿਸੇ ਵੀ ਸੰਸਥਾ ਦੇ ਖਰਚ ਦੀ ਜਾਂਚ ਪੜਤਾਲ ਜਿਹੜੀ ਹੈ ਕੀਤੀ ਜਾਂਦੀ ਹੈ। ਕਾਰਜਵਿਧੀ, ਤਾਂ ਇਹ ਕਮੇਟੀ ਉਸ ਟਾਈਮ ਜਿਹੜਾ ਹੈ ਆਪਣਾ, ਉਸ ਸਮੇਂ ਆਪਣਾ ਕਾਰਜ ਜਿਹੜਾ ਹੈ ਸ਼ੁਰੂ ਕਰਦੀ ਹੈ ਜਦੋਂ ਜਿਹੜੀ ਰਿਪੋਰਟ ਹੈ ਕੰਪਟਰੋਲਰ ਐਂਡ ਆਡੀਟਰ ਜਨਰਲ ਦੀ, ਉਹ ਸੰਸਦ ਦੇ ਵਿੱਚ ਪੇਸ਼ ਹੋ ਜਾਂਦੀ ਹੈ। ਉਸ ਟਾਈਮ ਪੀਰੀਅਡ ਤੋਂ ਇਹਨਾਂ ਕੋਲੇ ਸੌਂਪ ਦਿੱਤਾ ਜਾਂਦੀ ਹੈ ਉਹ ਰਿਪੋਰਟ। ਫਿਰ ਟੈਕਨੀਕਲ ਕੰਮ ਜਿਹੜਾ ਹੈਗਾ ਉਹ ਇਹਨਾਂ ਦਾ ਹੁੰਦਾ, ਲੋਕ ਲੇਖਾ ਕਮੇਟੀ ਦਾ, ਜਿੱਥੇ ਮੈਂਬਰਾਂ ਦੀ ਵਿੱਚ ਰਿਪੋਰਟਾਂ ਦੀਆਂ ਕਾਪੀਆਂ ਵੰਡ ਦਿੱਤੀਆਂ ਜਾਂਦੀਆਂ। ਜਿਹੜੇ ਇਹਦੇ ਮੈਂਬਰ ਨੇ, ਠੀਕ ਹੈ, ਉਹਨਾਂ ਦੇ ਵਿੱਚ ਜਿਹੜੀਆਂ ਇਹ ਨੇ ਹਾਰਡ ਕਾਪੀਜ਼ ਵੰਡ ਦਿੱਤੀਆਂ ਜਾਂਦੀਆਂ ਨੇ ਅਤੇ ਤਾਂ ਜੋ ਰਿਪੋਰਟ ਦਾ ਉਹ ਚੰਗੀ ਤਰ੍ਹਾਂ ਐਨਾਲਿਸਿਸ ਕਰ ਸਕਣ। ਕਮੇਟੀ ਆਪਣੀ ਕਾਰਵਾਈ ਕਰਨ ਲੱਗੇ ਸਰਕਾਰ ਜਾਂ ਕਿਸੇ ਹੋਰ ਸੰਸਥਾ ਜਿਸ ਦੇ ਹਿਸਾਬ ਕਿਤਾਬ ਦੀ ਜਾਂਚ ਚੱਲ ਰਹੀ ਹੋਵੇ ਦੇ ਰਿਕਾਰਡ ਜਾਂ ਅਧਿਕਾਰੀਆਂ ਨੂੰ ਆਪਣੇ ਸਾਹਮਣੇ ਪੇਸ਼ ਹੋਣ ਲਈ ਕਹਿ ਸਕਦੀ ਹੈ। ਠੀਕ ਹੈ, ਸੋ ਇਸ ਟਾਈਮ ਜਦੋਂ ਲੋਕ ਲੇਖਾ ਕਮੇਟੀ ਹੈ, ਜਦੋਂ ਇਹ ਆਪਣੀ ਕਾਰਵਾਈ ਕਰ ਰਹੀ ਹੈ, ਤਾਂ ਕੋਈ ਵੀ ਅਗਰ ਇਹ ਜਾਂਚ ਪੜਤਾਲ ਟੈਕਨੀਕਲ ਚੱਲ ਰਿਹਾ ਸਾਰਾ ਕੰਮ, ਤਾਂ ਰਿਕਾਰਡ ਲੈਣ ਲਈ ਇਹ ਜਿੰਨੇ ਵੀ ਅਧਿਕਾਰੀ, ਠੀਕ ਹੈ, ਜਿੱਥੇ ਪੈਸਾ ਖਰਚਿਆ ਗਿਆ ਜਾਂ ਕੁਝ ਵੀ ਆ, ਉਸ ਨੂੰ ਆਪਣੇ ਸਾਹਮਣੇ ਪੇਸ਼ ਕਰ ਸਕਦੇ ਵੀ ਹਾਂਜੀ ਦੱਸੋ ਇਹ ਤੁਸੀਂ ਕਿੱਥੇ ਖਰਚ ਕੀਤੇ ਨੇ, ਹੈ ਨਾ, ਕਿੱਥੋਂ ਇਹ ਚੀਜ਼ ਆ ਰਹੀ ਹੈ। ਤਾਂ ਕਮੇਟੀ ਇਹ ਜਾਣਨ ਦੀ ਕੋਸ਼ਿਸ਼ ਕਰਦੀ ਹੈ ਕਿ ਸਰਕਾਰ ਨੇ ਸੰਸਦ ਦੁਆਰਾ ਪ੍ਰਵਾਨ ਕੀਤੀਆਂ ਮੰਗਾਂ ਦੇ ਅਨੁਸਾਰ ਹੀ ਪੈਸਾ ਖਰਚ ਕੀਤਾ ਜਾਂ ਨਹੀਂ। ਸਾਰੇ ਗਵਾਹ ਸਬੂਤਾਂ ਦੀ ਪਰਖ ਕੀਤੀ ਜਾਂਦੀ ਹੈ। ਤਾਂ ਜਿਹੜੀ ਆ ਕਮੇਟੀ ਹੈ, ਲੋਕ ਲੇਖਾ ਕਮੇਟੀ, ਇਹ ਕੀ ਕਰਦੀ ਹੈ? ਆਪਣੀਆਂ ਸਿਫਾਰਸ਼ਾਂ ਦੀ ਰਿਪੋਰਟ ਤਿਆਰ ਕਰਕੇ ਵੀ ਹਾਂਜੀ ਇਹ ਚੀਜ਼ ਸਹੀ ਹੈ ਜਾਂ ਨਹੀਂ ਹੈ, ਪੂਰਾ ਐਨਾਲਿਸਿਸ ਕੀਤਾ ਜਾਂਦਾ। ਉਸ ਤੋਂ ਬਾਅਦ 'ਚ ਫੇਰ ਸੰਸਦ ਦੇ ਸਾਹਮਣੇ ਇਸ ਰਿਪੋਰਟ ਨੂੰ ਦੁਬਾਰਾ ਪੇਸ਼ ਕਰ ਦਿੰਦੀ ਹੈ, ਠੀਕ ਹੈ, ਐਨਾਲਿਸਿਸ ਕਰਕੇ। ਹੁਣ ਥਰਡ ਵਾਲੀ ਜਿਹੜੀ ਏਜੰਸੀ ਆ ਉਹ ਕਿਹੜੀ ਹੈ? ਅਨੁਮਾਨ ਕਮੇਟੀ। ਜਿਸ ਤਰ੍ਹਾਂ ਲੋਕ ਲੇਖਾ ਕਮੇਟੀ ਸਰਕਾਰੀ ਖਰਚ ਹੋਣ ਤੋਂ ਬਾਅਦ ਜਾਂਚ ਪੜਤਾਲ ਕਰਦੀ ਹੈ, ਉਸੇ ਤਰ੍ਹਾਂ ਜਿਹੜੀ ਅਨੁਮਾਨ ਕਮੇਟੀ ਹੈ, ਠੀਕ ਹੈ, ਇਹ ਸਰਕਾਰ ਦੁਆਰਾ ਖਰਚ ਕਰਨ ਤੋਂ ਪਹਿਲਾਂ ਇਸ ਦੀ ਜਾਂਚ ਕਰਦੀ ਹੈ ਵੀ ਜੇ ਹੁਣ ਸਰਕਾਰ ਪੈਸਾ ਦਊਗੀ ਤਾਂ ਉਹ ਖਰਚੇ ਨੂੰ ਜਿਹੜਾ ਹੈ ਕਰਨ ਤੋਂ ਪਹਿਲਾਂ ਇਹਦੀ ਜਾਂਚ ਕਰਦੀ ਹੈ। ਇਹ ਕਮੇਟੀ ਸੰਸਦ ਨੂੰ ਹੋਣ ਵਾਲੇ ਖਰਚੇ ਵਿੱਚ ਸੰਜਮ ਲਿਆਉਣ ਦੀ ਸਲਾਹ ਦਿੰਦੀ ਹੈ ਵੀ ਇੱਥੋਂ ਦੀ ਪੈਸਾ ਤੁਹਾਡਾ ਬਚ ਸਕਦਾ, ਇੱਥੋਂ ਦੀ ਇਹ ਚੀਜ਼ ਇੰਨੀ ਨਹੀਂ ਇੰਨੀ ਕਰ ਸਕਦੇ ਹੈ ਨਾ। ਤਾਂ ਇਸ ਦੀ ਸਥਾਪਨਾ ਜਿਹੜੀ ਸੀ 1921 ਦੇ ਵਿੱਚ ਵਿੱਤ ਕਮੇਟੀ ਦੀ ਸਥਾਪਨਾ ਕੀਤੀ ਗਈ ਸੀ, ਪਰੰਤੂ ਜਿਹੜਾ ਹੈਗਾ ਇਸ ਕਮੇਟੀ ਦੇ ਵਿੱਚ ਬਹੁਤ ਕਠੋਰ ਰੋਕਾਂ ਲਗਾਈਆਂ ਗਈਆਂ ਸੀ ਤੇ ਉਹ ਕੋਈ ਲਾਭਦਾਇਕ ਕੰਮ ਨਹੀਂ ਕਰ ਪਾਈ, because ਇਹਦੇ 'ਤੇ ਜਿਹੜੀਆਂ ਸੀਗੀਆਂ ਰੋਕਾਂ ਲਗਾ ਦਿੱਤੀਆਂ ਗਈਆਂ, ਹੈ ਨਾ। 1920 ਜਦੋਂ ਅਸੀਂ ਕਮੇਟੀ ਜਦੋਂ ਬਣਾਈ ਦਿੱਤੀ, ਜਦੋਂ ਅਸੀਂ ਰਿਪੋਰਟ ਤਿਆਰ ਕਰਕੇ ਦੇ ਹੀ ਦਿੱਤੀ, ਤਾਂ ਫਿਰ ਇਹ ਅਨੁਮਾਨ ਕਮੇਟੀ ਕੀ ਕਰੂਗੀ, ਹੈ ਨਾ? ਅਨੁਮਾਨ ਕਮੇਟੀ ਕੀ ਸੀ? ਜਿੱਥੇ 10 ਰੁਪਏ ਲਾਣੇ ਨੇ ਉੱਥੇ 9 ਲਾ ਲਓ, 8 ਲਾ ਲਓ, ਹੈ ਨਾ, ਇਹ ਕੰਮ ਕਰਦੀ ਸੀ। ਤੇ ਇਸ 'ਤੇ ਜਿਹੜੀ ਹੈ ਬਹੁਤ ਜ਼ਿਆਦਾ ਰੋਕਾਂ ਲਗਾ ਦਿੱਤੀਆਂ। 1950 ਦੇ ਵਿੱਚ ਸੰਵਿਧਾਨ ਦੇ ਲਾਗੂ ਹੋਣ ਤੋਂ ਬਾਅਦ ਕੁਝ ਸਮੇਂ ਬਾਅਦ ਅਪ੍ਰੈਲ 1950 ਦੇ ਵਿੱਚ ਅਨੁਮਾਨ ਕਮੇਟੀ ਦੀ ਸਥਾਪਨਾ ਜਿਹੜੀ ਹੈ ਕੀਤੀ ਗਈ ਅਤੇ 1953 ਦੇ ਵਿੱਚ ਇਹਦਾ ਕਾਰਜ ਖੇਤਰ ਜਿਹੜਾ ਸੀਗਾ, ਇਹਦਾ ਸਕੋਪ ਜਿਹੜਾ ਸੀਗਾ ਵਧਾ ਦਿੱਤਾ ਗਿਆ।
ਹੁਣ ਬਣਤਰ, ਠੀਕ ਹੈ, ਇਹਦੇ ਵਿੱਚ ਕੀ ਕੀ ਹੁੰਦਾ, ਠੀਕ ਹੈ। ਅਨੁਮਾਨ ਕਮੇਟੀ ਸੰਸਦ ਦੀ ਸਥਾਈ ਕਮੇਟੀ ਹੈ, ਪਰਮਾਨੈਂਟ ਕਮੇਟੀ ਹੈ, ਜਿਸ ਦੇ ਵਿੱਚ 30 ਮੈਂਬਰ ਹੁੰਦੇ ਨੇ। ਇਹ ਸਾਰੇ ਮੈਂਬਰ ਲੋਕ ਸਭਾ ਦੇ ਵਿੱਚੋਂ ਹੀ ਚੁਣੇ ਜਾਂਦੇ ਨੇ ਤੇ ਇਹਦੀ ਮਿਆਦ ਕਮੇਟੀ ਦੀ ਸਿਰਫ ਇੱਕ ਸਾਲ ਹੁੰਦੀ ਹੈ। ਪਰੰਤੂ ਆਮ ਤੌਰ ਤੇ ਕਮੇਟੀ ਦੇ ਜਿਹੜੇ ਨੇ ਇੱਕ ਤਿਹਾਈ ਮੈਂਬਰ ਹਰ ਸਾਲ ਰਿਟਾਇਰ ਹੁੰਦੇ ਰਹਿੰਦੇ ਨੇ, ਠੀਕ ਹੈ। ਅਜਿਹਾ ਕਰਨ ਨਾਲ ਕਮੇਟੀ ਦੇ ਵਿੱਚ ਨਿਰੰਤਰਤਾ ਕਾਇਮ ਰਹਿੰਦੀ ਹੈ, ਮਤਲਬ ਹਰ ਸਾਲ ਜਿਹੜੇ ਨੇ ਇਹਦੇ ਮੈਂਬਰ 1/3 ਰਿਟਾਇਰ ਹੁੰਦੇ ਰਹਿੰਦੇ ਨੇ ਅਤੇ ਮੈਂਬਰਾਂ ਨੂੰ ਆਪਣੇ ਕੰਮ ਦਾ ਤਜਰਬਾ ਜਿਹੜਾ ਹੈ, ਐਕਸਪੀਰੀਅੰਸ ਹੁੰਦਾ ਰਹਿੰਦਾ ਅਤੇ ਕਮੇਟੀ ਦਾ ਇੱਕ ਚੇਅਰਮੈਨ ਵੀ ਹੁੰਦਾ ਜਿਸ ਦੀ ਨਿਯੁਕਤੀ ਸਪੀਕਰ ਦੁਆਰਾ ਕੀਤੀ ਜਾਂਦੀ ਹੈ। ਕਾਰਜ ਕੀ ਕਰਦੀ ਹੈ? ਤਾਂ ਦੇਖੋ, ਪ੍ਰਸ਼ਾਸਨ ਦੇ ਵਿੱਚ, ਐਡਮਿਨਿਸਟ੍ਰੇਸ਼ਨ ਦੇ ਵਿੱਚ ਐਫੀਸ਼ੀਐਂਸੀ ਲਿਆਉਣ ਲਈ, ਬਚਤ ਲਿਆਉਣ ਲਈ ਇਹ ਪ੍ਰਚਲਿਤ ਨੀਤੀ ਦੀ ਥਾਂ ਬਦਲਵੀਂ ਨੀਤੀ ਦਾ ਸੁਝਾਅ ਦਿੰਦੀ ਹੈ, ਠੀਕ ਹੈ। ਮਤਲਬ ਅਜ਼ਿਊਮ ਕਰ ਕਰਕੇ, ਅਨੁਮਾਨ ਲਗਾ ਕੇ ਇਹ ਜਿਹੜਾ ਹੈ ਇੱਕ ਹੋਰ ਮਤਲਬ ਕਿ ਨਾਲ ਇਹਦੇ ਉਹ ਪਲਾਨ, ਮਤਲਬ ਕਹਿੰਦੇ ਨੇ ਪਲਾਨ ਦਿੰਦੀ ਹੈ, ਹੈ ਨਾ। ਪਲਾਨ ਏ ਕੰਮ ਨਹੀਂ ਕਰ ਰਿਹਾ, ਪਲਾਨ ਬੀ 'ਤੇ ਚਲੇ ਜਾਓ, ਹੈ ਨਾ। ਤਾਂ ਇਹ ਇਹ ਗੱਲ ਨੂੰ ਦੇਖਦੀ ਹੈ ਕਿ ਪ੍ਰਸ਼ਾਸਨ ਵਿੱਚ ਲਗਾਇਆ ਗਿਆ ਧਨ ਅਨੁਮਾਨਾਂ ਰਾਹੀਂ ਦਰਸਾਈ ਗਈ ਨੀਤੀ ਦੀਆਂ ਸੀਮਾਵਾਂ ਅਨੁਸਾਰ ਹੈ ਜਾਂ ਨਹੀਂ ਹੈ, ਵੀ ਜੋ ਵੀ ਪਲਾਨ ਕੀਤਾ ਗਿਆ ਸੀ, ਜੋ ਅਜ਼ਿਊਮ ਕੀਤਾ ਗਿਆ ਸੀ, ਜੋ ਅਨੁਮਾਨ ਲਗਾਇਆ ਗਿਆ ਸੀ, ਉਹਦੇ ਅਕੋਰਡਿੰਗ ਜਿਹੜਾ ਹੈ ਪੈਸਾ ਖਰਚ ਹੋ ਰਿਹਾ, ਠੀਕ ਹੈ, ਉਸਦੇ ਅਕੋਰਡਿੰਗ ਉਹਦੀਆਂ ਲਿਮਿਟਸ 'ਚ ਹੋ ਰਿਹਾ। ਅਨੁਮਾਨਾਂ ਨੂੰ ਸੰਸਦ ਸਾਹਮਣੇ ਪੇਸ਼ ਕਰਨ ਦੇ ਵੀ ਸੁਝਾਅ ਜਿਹੜੇ ਹੈ ਇਹੀ ਕਮੇਟੀ ਜਿਹੜੀ ਹੈ ਦਿੰਦੀ ਹੈ, ਠੀਕ ਹੈ, ਇਹੀ ਏਜੰਸੀ ਦਿੰਦੀ ਹੈ। ਕਾਰਜਵਿਧੀ ਤਾਂ ਕਈ ਵਾਰ ਕਮੇਟੀ ਦੇ ਗਠਨ ਜੂਨ ਦੇ ਮਹੀਨੇ 'ਚ ਕੀਤਾ ਜਾਂਦਾ ਹੈ, ਪਰੰਤੂ ਕਮੇਟੀ ਆਪਣਾ ਕੰਮ ਕਦੋਂ ਤੋਂ ਸਟਾਰਟ ਕਰਦੀ ਹੈ? ਜੁਲਾਈ ਤੋਂ। ਮਤਲਬ ਜੂਨ ਦੇ ਮਹੀਨੇ 'ਚ ਕਮੇਟੀ ਬਣ ਗਈ ਤੇ ਜੁਲਾਈ 'ਚ ਇਹਨੇ ਕੰਮ ਸਟਾਰਟ ਕਰਤਾ। ਕੁਝ ਅਨੁਮਾਨਾਂ ਦੀ ਚੋਣ ਕਰਨ ਤੋਂ ਬਾਅਦ ਕਮੇਟੀ ਪੂਰਾ ਸਾਲ ਕੰਮ ਕਰਨ ਲਈ ਯੋਜਨਾ, ਪਲੈਨਿੰਗ ਤਿਆਰ, ਖਰੜੇ ਕਰ ਜਿਹੜੇ ਤਿਆਰ ਕਰਦੀ ਰਹਿੰਦੀ ਹੈ, ਠੀਕ ਹੈ, ਡਰਾਫਟਿੰਗ ਕਰਦੀ ਰਹਿੰਦੀ ਹੈ ਵੀ ਆਹ ਹੋਣਾ ਚਾਹੀਦਾ, ਆਹ ਹੋਣਾ ਚਾਹੀਦਾ। ਕਮੇਟੀ ਦੇ ਦਫ਼ਤਰ ਵੱਲੋਂ ਲੋੜੀਂਦੇ ਜਿਹੜੇ ਡਾਕੂਮੈਂਟਸ ਨੇ, ਦਸਤਾਵੇਜ਼ ਨੇ, ਕਮੇਟੀ ਦੀ ਮੁੱਢਲੀ ਜਾਣ ਪਛਾਣ, ਮੁੱਢਲੀ ਜਿਹੜੀ ਹੈ ਛਾਣਬੀਣ ਲਈ ਪੇਸ਼ ਕੀਤੇ ਜਾਂਦੇ ਨੇ। ਮਤਲਬ ਜੋ ਵੀ ਡਾਕੂਮੈਂਟਸ ਹੁੰਦੇ ਨੇ, ਇਹ ਟਾਈਮ ਟੂ ਟਾਈਮ ਜਿਹੜੀ ਕਮੇਟੀ ਹੈਗੀ, ਅਨੁਮਾਨ ਕਮੇਟੀ ਪੇਸ਼ ਕਰਦੀ ਰਹਿੰਦੀ ਆ। ਜੇਕਰ ਕਿਸੇ ਹੋਰ ਪ੍ਰਕਾਰ ਦੀ ਸੂਚਨਾ ਦੀ ਲੋੜ ਹੋਵੇ ਤਾਂ ਉਹ ਵੀ ਜਿਹੜੀ ਹੈ ਇਕੱਠੀ ਕਲੈਕਟ ਕਰ ਲਈ ਜਾਂਦੀ ਹੈ। ਕਮੇਟੀ ਆਪਣੀ ਜਿਹੜੀ ਰਿਪੋਰਟ ਹੈਗੀ ਆ ਸਦਨ ਦੇ ਸਾਹਮਣੇ ਪੇਸ਼ ਕਰਦੀ ਹੈ, ਜਿੱਥੇ ਇਸ ਦੇ ਉੱਤੇ ਵਾਦ ਵਿਵਾਦ ਨਹੀਂ ਹੁੰਦਾ, ਸਗੋਂ ਬਜਟ ਉੱਤੇ ਬਹਿਸ ਅਤੇ ਗ੍ਰਾਂਟਾਂ ਦੀਆਂ ਮੰਗਾਂ ਸਮੇਂ ਇਸ ਦੀ ਸਿਫਾਰਸ਼ ਦਾ ਹਵਾਲਾ ਦਿੱਤਾ ਜਾਂਦਾ ਹੈ, ਠੀਕ ਹੈ। ਤਾਂ ਜਦੋਂ ਇਹ ਸਾਹਮਣੇ ਪੇਸ਼ ਕੀਤਾ ਜਾਂਦਾ ਤਾਂ ਇਸ 'ਤੇ ਵਾਦ ਵਿਵਾਦ, ਡਿਬੇਟ ਵਗੈਰਾ ਨਹੀਂ ਹੁੰਦਾ, ਸਗੋਂ ਬਜਟ ਦੇ ਉੱਤੇ ਬਹਿਸ, ਗ੍ਰਾਂਟਾਂ ਦੀ ਮੰਗ ਸਮੇਂ ਇਸ ਦੀ ਸਿਫਾਰਸ਼ ਦਾ ਹਵਾਲਾ ਦਿੱਤਾ ਜਾਂਦਾ ਹੈ। ਅਨੁਮਾਨ ਕਮੇਟੀ ਦੀਆਂ ਸਿਫਾਰਸ਼ਾਂ ਦਾ ਸੰਬੰਧ ਤਿੰਨ ਵਿਸ਼ਿਆਂ ਨਾਲ ਹੁੰਦਾ ਹੈ। ਸੰਗਠਨ ਦੇ ਵਿੱਚ ਇੱਕ ਤਾਂ ਸੁਧਾਰ ਲੈ ਕੇ ਆਉਣ ਲਈ, ਇੱਕ ਬਚਤ ਕਰਨ ਲਈ, ਇੱਕ ਜਿਹੜਾ ਹੈ ਜੋ ਵੀ ਅਨੁਮਾਨ ਪੇਸ਼ ਕੀਤੇ ਗਏ ਨੇ ਉਸਦਾ ਮਾਰਗਦਰਸ਼ਨ ਕਰਨ ਲਈ ਵਿਧੀਆਂ ਜਿਹੜੀਆਂ ਨੇ ਇਹਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ। ਸੋ ਇਹ ਸੀ ਅੱਜ ਦਾ ਵੀਡੀਓ, ਹੋਪ ਤੁਹਾਨੂੰ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਨਵੇਂ ਵੀਡੀਓ ਦੇ ਨਾਲ।